2000 5000 10000 50000 ਉਹ ਕਿੰਨੇ ਅਕਾਲੀ ਫੜਨੇਗਾ ਇਹ ਮੁੱਕਣੇ ਨਹੀਂ ਪੰਜਾਬ ਦੇ ਚੱਪੇ-ਚੱਪੇ ਚ ਅਕਾਲੀ বাসਦੇ ਨੇ ਉਹ ਲੋਕ ਜਿਹੜੇ ਅਣਖ ਤੇ ਗਰਤ ਨਾਲ ਜੁਣਾ ਜਾਣਦੇ ਨੇ ਜਿਹੜੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਔਰ ਸਿੱਧੀ ਕਰਕੇ ਹਿੱਕ ਝਾ ਕੇ ਲੜਨਾ ਆਣਦੇ ਨੇ ਅੱਜ ਤੈਨੂੰ ਦੱਸ ਦਿੱਤਾ ਪੰਜਾਬੀਆਂ ਨੇ ਦੱਸ ਦਿੱਤਾ ਅਕਾਲੀਆਂ ਨੇ ਦੱਸ ਦਿੱਤਾ ਕਿ ਅਸੀਂ ਮਰੇ ਨਹੀਂ ਅੱਜ ਜਿਉਂਦੇ ਆ ਜਦੋਂ ਵੀ ਜ਼ਬਰ ਤੇ ਜ਼ੁਲਮ ਤੇ ੱਟਕਾ ਤਾਂ ਨਾ ਸਹੀ ਰਾਜ ਆਊਗਾ ਤਾਂ ਅਕਾਲੀ ਐਂ ਬੋਲਣਗੇ ਜਦੋਂ ਪੰਜਾਬ ਨੂੰ ਲੁੱਟਣ ਲਈ ਦਿੱਲੀ ਵਾਲੇ ਇੱਥੇ ਆਉਣਗੇ ਤਾਂ ਅਕਾਲੀ ਐਂ ਬੋਕਣਗੇ ਐਂ ਅਕਾਲੀ ਛਾਤੀ ਤਾਣ ਕੇ ਖੜਨਗੇ ਤੇ ਛਾਤੀ ਤਾਣ ਕੇ ਖੜਨ ਲਈ ਮਾਨਸਾ ਵਾਂਖ ਚਾਹੀਦੀ ਆ ਗੈਰ ਚਾਹੀਦੀ ਆ ਸਚਾਈ ਚਾਹੀਦੀ ਆ ਉਹ ਤੇਰੇ ਪੱਲੇ ਹੈ ਨਹੀਂ ਨਾ ਤੇਰੇ ਪੱਲੇ ਅਣਖਾ ਨਾ ਗੈਰਤਾ ਰਵਿੰਦਰ ਦਾ ਮੁੱਖ ਮੰਤਰੀ ਆ ਕਾਦਾ ਤੋਂ ਸੋਨਚੜੇ ਦਾ ਮੁੱਖ ਮੰਤਰੀ ਆ ਉੱਤੇ ਤੂੰ ਦਾ ਸਾਰਾ ਕੁਝ ਪ੍ਰਿੰਸੀਪਲ ਫੈਕਟਰੀ ਦੇ ਸਾਈਨ ਹੋਣ ਲੱਗੇ ਤੂੰ ਕਹਿੰਦਾ ਹਰਾ ਪੰਨ ਚੱਲੂਗਾ ਲੱਖ ਲੈਣ ਤੇਰਾ ਹਰਾ ਪੰਨ ਤੋੜ ਕੇ ਅਗਲੇ ਨੇ ਉਹ ਮਾਰਿਆ ਭਗਾ ਕੇ ਡਸਟ ਪਿੰਦੇ ਵਿੱਚ ਤੇਰੇ ਹਰੇ ਪੰਨ ਦੀ ਧਾਰਨੀ ਮਾਰਦੇ ਅਗਲੇ ਅਗਲੇ ਪੈਨ ਆਪਣਾ ਲਈ ਫਿਰਦੇ ਨੇ ਦਿੱਲੀ ਵਾਲੇ ਤੇ ਤੂੰ ਮਾਰੀ ਜਾ ਗੱਲਾਂ ਸੁਣਾਈ ਜਾ ਚੁਟਕਲੇ ਸੁਣਾਈ ਜਾ ਕਹਾਣੀਆਂ ਪਾਈ ਜਾ ਪੰਗੜੇ ਇਹ ਜਿਹੜਾ ਪੰਜਾਬੀਆਂ ਦੇ ਨਾਲ ਤੂੰ ਧੋਖਾ ਕੀਤਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਹੋਏ ਪਰਚੇ ਦੇ ਖਿਲਾਫ ਆਪਾਂ ਇਕੱਠੇ ਹੋਏ ਆਂ ਹੋਈ ਟੱਕੇਸ਼ਾਈ ਦੇ ਖਿਲਾਫ ਆਪਾਂ ਇਕੱਠੇ ਹੋਏ ਆਂ ਅੱਜ ਪੰਜਾਬ ਦੇ ਚੱਪੇ-ਚੱਪੇ ਤੇ ਅਕਾਲੀਆਂ ਦੇ ਮਗਰ ਫਿਰਦੇ ਪੁਲਸੇ ਦੱਸਦੀ ਆ ਕਿ ਭਗਵੰਤ ਮਾਨ ਦਰਿਆ ਹੋਇਆ ਸਦਾ ਬਿਕਰਮ ਸਿੰਘ ਮਜੀਠੀਆ ਤਾਂ ਚੌਂਦਾ ਸੀ ਸੱਚ ਬੋਲਦਾ ਸੀ ਲੜਦਾ ਸੀ ਇੱਕ ਡਾਹ ਕੇ ਤੇਰੇ ਖਿਲਾਫ ਬੋਲਦਾ ਸੀ ਤੇਰੀਆਂ ਕਾਲੀਆਂ ਤੁਹਾਡੀਆਂ ਸਰਕਾਰ ਦੀਆਂ ਕਰਤੂਤਾਂ ਨੂੰ ਰੰਗੀਆਂ ਕਰਦਾ ਸੀ ਜੇ ਇੱਕ ਬਿਕਰਮ ਸਿੰਘ ਮਜੀਠੀਆ ਫੜਿਆ ਅੱਜ ਪੰਜਾਬ ਦੇ ਚੱਪੇ-ਚੱਪੇ ਤੇ ਹਜ਼ਾਰਾਂ ਅਕਾਲੀ ਵਰਕਰ ਬਿਕਰਮ ਸਿੰਘ ਮਜੀਠੀਆ ਬਣੇ ਫਿਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵਰਕਰ ਅਕਾਲੀ ਦਲ ਦੇ ਆਗੂ ਛਾਤੀ ਤਾਣ ਕੇ ਤੇਰੀ ਤਾਨਾ ਸਾਈ ਸਰਕਾਰ ਦੇ ਅੱਗੇ ਖੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇਹ ਉਹ ਅਕਾਲੀ ਜਿਹੜੇ ਹੁਣ ਤੈਨੂੰ ਹਰ ਮੋੜ ਤੇ ਟੱਕਰਨਗੇ ਕੱਲ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ एलान ਕੀਤਾ کہ ਜਿਹੜੀਆਂ ਜ਼ਮੀਨਾਂ ਤੂੰ ਧੱਕੇ ਨਾਲ ਕਿਸਾਨਾਂ ਦੀਆਂ ਖੋਹ ਰਿਆ ਉਹਦੇ ਖਿਲਾਫ ਜੰਗ ਜ਼ਮੀਨ ਦੀ ਲੜਾਂਗੇ ਇੱਕ ਤਾਨ ਕੇ ਲੜਾਂਗੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਅਕਾਲੀ ਬੜਕਰ ਛਾਤੀਆਂ ਤਾਣ ਕੇ ਤੇਰੇ ਅੱਗੇ ਖੜੇ ਨੇ ਸੋ ਮਾਨ ਸਾਹਿਬ ਆ ਮੇਰੀ ਬੇਨਤੀ ਹੈ ਕੈਮਰਾ ਘੁਆ ਕੇ ਦਿਖਾ ਦਿਓ ਆ ਤੇਰੇ ਘਰੋਂ ਘਰੀ ਫੜਨ ਦੇ باوجود ਆ ਤੇਰੇ ਰਸਤੇ 'ਚ ਨਾਕਿਆ ਲਾਉਣ ਦੇ ਬਾਵਜੂਦ ਉਹਦੇ ਬਾਵਜੂਦ ਵੀ ਆ ਅਕਾਲੀ ਫੇਰ ਵੀ ਆ ਖੜੇ ਨੇ ਆ ਪੰਡਾਲ ਪਰਿਆ ਫਿਰ ਓਏ ਨਹੀਂ ਮੁੱਕਣੇ ਇਹ ਨਹੀਂ ਮੁੱਕਣੇ ਮੀਰ ਮੰਨੂ ਨੇ ਬਾੜੀਆਂ ਲੱਖ ਪਾਈਆਂ ਅਸੀਂ ਫੇਰ ਵੀ ਗੁਲਜ਼ਾਰ ਵਾਂਗੂ ਖੜੇ ਇਹ ਜਿੰਨਾ ਮਰਜੀ ਜਿੰਨਾ ਮਰਜੀ ਜ਼ਬਰ ਤੇ ਜ਼ੁਲਮ ਕਰ ਲਈ ਇੱਕ ਮਾਰੇਗਾ ਤਾਂ 4 ਆਉਣਗੇ 10 ਤੇ ਪਰਚੇ ਕਰੇਗਾ ਤਾਂ 100 ਆਊਗਾ ਉਹਦੇ ਮਗਰ ਹਜ਼ਾਰਾਂ ਆਉਣਗੇ ਮੇਰੀ ਬੇਨਤੀ ਆ ਆ ਮੀਡੀਆ ਦੇ ਮਾਦਮਾਂ ਲਈ ਜਿੱਥੇ ਟੱਕ ਵਿਵਾਦ ਆਉਂਦੀ ਆ ਇਹ ਟੱਕ ਦੇ ਖਿਲਾਫ ਸਾਰੇ ਖੜੇ ਹੋ ਮੇਰੇ ਪੂਰੀ ਪੰਜਾਬੀਆਂ ਨੂੰ ਅਣਖ ਤੇ ਗਰਦਸ ਵਾਲੇ ਬੇਨਤੀ ਆ ਕਿ ਟੱਕੜੇ ਹੋ ਜਾਓ ਇਹ ਦਿੱਲੀ ਸਰਕਾਰ ਇਹ ਕੇਜਰੀਵਾਲ ਦੀ ਤਾਨਾ ਸਾਈ ਦੇ ਆ ਦਿੱਲੀ ਵਾਲਿਆਂ ਦੇ ਲਾਏ ਹੋਏ ਰੱਬੜ ਦੇ ਮੁੱਖ ਮੰਤਰੀ ਮੰਤਰੀਆਂ ਦੇ ਖਿਲਾਫ ਡਟ ਕੇ ਲੜੋ ਜੇ ਆਪਾਂ ਨਾ ਬੋਲੇ ਤਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲੜਨ ਤਾਂ ਪਉਣਗੀਆਂ ਲੜਨ ਤਾਂ ਪਉਣਗੀਆਂ ਪੀੜ੍ਹੀਆਂ ਕਿ ਜਦੋਂ ਦਿੱਲੀ ਵਾਲੇ ਮਾਡਰਨ ਮਟਾਲੀ ਬਣ ਕੇ ਲੁੱਟ ਰਹੇ ਸੀ ਤਾਂ ਇਹਦੇ ਖਿਲਾਫ ਸਾਡੇ ਬੋਲਿਆਂ ਨੇ ਕੋਈ ਸਾਡੇ ਪੁਰਖੇ ਬੋਲੇ ਨਹੀਂ ਜਿਹੜੇ ਵੀ ਅੱਜ ਗ੍ਰਫਤਾਰ ਹੋਏ ਘਰਾਂ 'ਚ ਹੋਏ ਸੜਕਾਂ 'ਚ ਹੋਏ ਇੱਥੇ ਪਹੁੰਚੇ ਪਰਚੇ ਹੋਏ ਸੋ ਬੇਨਤੀ ਆ ਕਿ ਤਕੜੇ ਹੋ ਕੇ ਡਟੇ ਰਹੋ ਮੇਰੀ ਇੱਕ ਬੇਨਤੀ ਆ ਜਿਹੜੇ ਬਾਹਰ ਖੜੇ ਨੇ ਸ਼ਾਮ ਦੇ ਵਿੱਚ ਉਹ ਸੁਖਵੀਰ ਜੀ ਦਰਖਤਾ ਥੱਲੇ ਖੜੇ ਨੇ ਬੇਨਤੀ ਹੈ ਤੇ ਪੰਡਾਸ ਜਾਓ ਬੜੇ ਤਕੇ ਤੁਕੇ ਖਾ ਕੇ ਟੇਡਾ ਪਿੰਗਾ ਹੋ ਕੇ ਆਪਾਂ ਇੱਥੇ ਪਹੁੰਚੇ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸ ਕਹਿੰਦੇ ਖਿਲਾਫ ਆਵਾਜ਼ ਚੱਕਣ ਲਈ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਲਈ ਥੋੜੀ ਹੌਸਲਾ ਫੁਜਾਈ ਕਰਨ ਲਈ ਕਿ ਘਬਰਾਇਓ ਨਾ ਜੇ ਤੁਸੀਂ ਇੱਥੇ ਖੜੇ ਹੋ ਤਾਂ ਅਸੀਂ ਵੀ ਤੁਹਾਡੇ ਨਾਲ ਉਹ ਜਲਦੀ ਪਹੁੰਚਣਗੇ ਸੋ ਇਸ ਲਈ ਮੇਰੀ ਬੇਨਤੀ ਹੈ ਸੋਹਣਿਆ ਸਾਹਿਬ ਦਾ ਧੰਨਵਾਦ ਸਾਰੇ ਪ੍ਰਬੰਧ ਕਰਕੇ ਦਿੱਤੇ ਉਦੋਂ ਦੇ ਚਟੇ ਹੋਏ ਆ ਇਸ ਲਈ ਮੇਰੀ ਬੇਨਤੀ ਹੈ ਜੇ ਕਹਦਾ ਨਾਮ ਵੀ ਰਹਿ ਜਾਏ ਕੋਈ ਗੱਲ ਨਹੀਂ ਅੱਜ ਕੋਈ ਰਹਿਣੀ ਨਹੀਂ ਆ ਤੇ ਰੋਸ ਕਰਨ ਇਸ ਲਈ ਮੇਰੀ ਬੇਨਤੀ ਹੈ ਇੱਕ ਜਕਾਰਾ ਲਾਉਣ ਲੱਗਿਆ ਭਾਵਾਂ ਖੜੀਆਂ ਕਰਕੇ ਜਕਾਰਾ ਭਲਾ ਕੇ ਇਹ ਦੱਸ ਦੋ ਕਿ ਨਾ ਵੀ ਭਗਵੰਤ ਮਾਨ ਸਿਆ ਤੇਰੀ ਹੁਣ ਹਿੱਕ ਤੇ ਆਈ ਆਈ ਹਿੱਕ ਤੇ ਚੜ ਕੇ ਬੋਲਾਂਗੇ ਡਟਾਂਗੇ ਤੇ ਤੇਰੇ ਖਿਲਾਫ ਸੰਘਰਸ਼ ਪਿਡਾਂਗੇ ਬੋਲੇ ਈਸਾਨਾ ਹਾ ਅੱਲਾਹ ਅੱਲਾਹ ਬੋਲੇ ਈਸਾਨਾ ਹਾ ਅੱਲਾਹ ਅੱਲਾਹ ਤਖਤ ਬਦਲ ਦਿਓ ਤਾਜ ਬਦਲ ਦਿਓ